ਅਗਲੀ ਖਬਰ ਵੱਲ ਚਲੀਏ ਅ, ਆਪਾਂ ਇਹ ਅਮਰੀਕਾ ਵੱਲ। ਅ, ਜੋ ਮਰੀਨਸ ਆ ਯੂ ਐਸ ਦੇ, ਉਹਨਾਂ ਨੇ ਨੈਸ਼ਨਲ ਗਾਰਡਸ ਨੂੰ ਜੁਆਇਨ ਕਰ ਲਿਆ ਹੈ Los Angeles ਦੇ ਵਿੱਚ, ਜਿੱਥੇ ਅ, ਜੋ ਪ੍ਰੋਟੈਸਟ ਆ ਵੱਡੀ ਗਿਣਤੀ ਦੇ ਵਿੱਚ ਹੋ ਰਹੇ ਹੈਗੇ ਆ। ਸੱਤ ਸੌ ਦੇ ਕਰੀਬ ਜਿਹੜੇ ਮਰੀਨਸ ਆ, ਉਹਨਾਂ ਦੀ ਪੂਰੀ ਟ੍ਰੇਨਿੰਗ ਹੋ ਗਈ ਆ ਵੀ ਕਿਸ ਤਰ੍ਹਾਂ ਉਹਨਾਂ ਨੇ ਨੈਸ਼ਨਲ ਗਾਰਡ ਫੋਰਸਸ ਦੇ ਨਾਲ ਗ੍ਰੇਟਰ Los Angeles ਏਰੀਏ ਦੇ ਵਿੱਚ ਅ, ਕੰਮ ਕਰਨਾ ਹੈਗਾ। ਇਹ ਨਾਰਥ ਕਮਾਂਡ ਵੱਲੋਂ ਸਟੇਟਮੈਂਟ ਆਈ ਹੈਗੀ ਆ। ਅ, ਕਹਿੰਦੇ ਵੀ ਆਉਣ ਵਾਲੇ ਅਠਤਾਲੀ ਘੰਟਿਆਂ ਦੇ ਵਿੱਚ ਉਹ ਆਪਣਾ ਜਿਹੜਾ ਕੰਮ ਆ ਕਰਨਾ ਸ਼ੁਰੂ ਕਰ ਦੇਣਗੇ। ਇੱਕ ਪਾਸੇ ਅ, ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਇਮੀਗ੍ਰੇਸ਼ਨ ਰੇਡ ਜਿਹੜੀਆਂ ਉਹ ਲਗਾਤਾਰ Los Angeles ਦੇ ਵਿੱਚ ਚੱਲ ਰਹੀਆਂ ਆ। ਕਰਫਿਊ ਰਾਤ ਰਾਤੀ ਵੀ ਉੱਥੇ ਲਾਇਆ ਗਿਆ ਸੀ। ਅ, ਇਸ ਤੋਂ ਬਿਨਾ ਬਹੁਤ ਸਾਰੇ ਹੋਰ ਸ਼ਹਿਰ ਜਿਨ੍ਹਾਂ ਦੇ ਵਿੱਚ ਪ੍ਰੋਟੈਸਟ ਹੋ ਰਹੇ ਹੈਗੇ ਆ, ਸ਼ਿਕਾਗੋ, ਨਿਊਯਾਰਕ, ਸੈਨ ਐਂਟੋਨੀਓ, ਸਪੋਕੈਨ, ਵਾਸ਼ਿੰਗਟਨ ਦੇ ਵਿੱਚ ਵੀ। ਤੇ ਅੱਜ ਕੋਰਟ ਦੇ ਵਿੱਚ ਹੀਅਰਿੰਗ ਵੀ ਹੋਣੀ ਆ ਅ, California ਦੇ ਗਵਰਨਰ ਗੈਵਿਨ ਨਿਊਸਮ ਵੱਲੋਂ। ਅ, ਇੱਕ ਐਮਰਜੈਂਸੀ ਮੋਸ਼ਨ ਜੋ ਪਾਈ ਗਈ ਸੀ ਅ, ਵੀ ਜਿਹੜੇ ਟਰੂਪਸ ਆ ਉਹ ਨਹੀਂ ਲਾਏ ਜਾ ਸਕਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ, ਅ, ਤੇ ਉਸ ਦੇ ਸਬੰਧ ਦੇ ਵਿੱਚ ਅੱਜ ਜਿਹੜਾ ਜੱਜ ਆ ਅ, ਉਹ ਕੀ ਡਿਸਾਈਡ ਕਰਦਾ ਉਹ ਪਤਾ ਚੱਲੂਗਾ। Los Angeles ਦੀ ਮੇਅਰ ਕੈਰਨ ਵੈਸ ਅ, ਜੋ ਆ ਅ, ਉਹਨਾਂ ਨੇ ਕਿਹਾ ਵੀ ਓਵਰਨਾਈਟ ਕਰਫਿਊ ਅੱਠ ਵਜੇ ਤੋਂ ਲੈ ਕੇ ਰਾਤ ਦੇ ਸਵੇਰ ਦੇ ਛੇ ਵਜੇ ਤੱਕ ਅ, ਇਸੇ ਤਰ੍ਹਾਂ ਚੱਲੂਗਾ। ਤੇ ਉਹਨੇ ਲੋਕਾਂ ਨੂੰ ਇਹ ਵੀ ਕਿਹਾ ਆ ਵੀ ਇਹ ਸਾਰੇ ਜਿਹੜੇ ਏਰੀਏ ਹੈਗੇ ਆ ਜਿੱਥੇ ਪ੍ਰੋਟੈਸਟ ਵਗੈਰਾ ਹੋ ਰਹੇ ਆ, ਉਸ ਏਰੀਏ 'ਚ ਆਮ ਲੋਕ ਨਾ ਜਾਣ, ਅ, ਕਿਉਂਕਿ ਕਈ ਨੇਬਰਹੁੱਡਸ ਜਿਹੜੀਆਂ ਆ ਉਹ ਅਫੈਕਟ ਹੋ ਰਹੀਆਂ, ਜਿਨ੍ਹਾਂ ਦੇ ਵਿੱਚ ਚਾਈਨਾ ਟਾਊਨ, ਲਿਟਲ ਟੋਕੀਓ ਤੇ ਆਰਟਸ ਡਿਸਟ੍ਰਿਕਟ ਹੈਗਾ ਆ। ਅ, ਤੀਹ ਅਰੈਸਟ ਤੀਹ ਅਰੈਸਟ ਜਿਹੜੇ ਆ ਸਪੋਕਨ ਵਾਸ਼ਿੰਗਟਨ ਦੇ ਵਿੱਚ ਅ, ਹੋਏ ਹੈਗੇ ਆ। ਉੱਥੇ ਦੇ ਮੇਅਰ ਨੇ ਵੀ ਕਰਫਿਊ ਡਿਕਲੇਅਰ ਕੀਤਾ ਸੀ ਪੰਜ ਵਜੇ ਅ, ਤੜਕੇ ਤਾਈਂ ਰਾਤ ਤੋਂ ਲੈ ਕੇ। ਸਿਆਟਲ ਦੇ ਵਿੱਚ ਵੀ ਅੱਠ ਲੋਕਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈਗਾ। ਸੋ ਅ, ਇਸ ਨੂੰ ਦੇਖਦੇ ਹੋਏ ਨੋ ਕਿੰਗਸ ਪ੍ਰੋਟੈਸਟ ਚੱਲ ਰਹੇ ਆ। ਅ, ਚੌਦਾਂ ਜੂਨ ਨੂੰ ਚੌਦਾਂ ਜੂਨ ਨੂੰ ਪੂਰੇ ਅਮਰੀਕਾ ਦੇ ਵਿੱਚ ਅ, ਪਤਾ ਨਹੀਂ ਕਿੰਨੇ ਕੁ ਸ਼ਹਿਰਾਂ ਦੇ ਵਿੱਚ ਇਹ ਜਿਹੜਾ ਪ੍ਰੋਟੈਸਟ ਆ ਇਹ ਹੋਣਾ ਹੈਗਾ ਆ, ਨੋ ਕਿੰਗਸ ਡੇ ਪ੍ਰੋਟੈਸਟ ਕਰਕੇ। ਅ, ਸੋ ਅ, ਇੱਕ ਪਾਸੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਅ, ਜੋ ਵਾਸ਼ਿੰਗਟਨ ਡੀਸੀ ਦੇ ਵਿੱਚ ਪਰੇਡ ਹੋਣੀ ਆ ਯੂ ਐਸ ਆਰਮੀ ਦੀ ਦੋ ਸੌ ਪੰਜਾਹਵੀਂ ਐਨੀਵਰਸਰੀ ਤੇ ਉਹਨਾਂ ਦਾ ਖੁਦ ਦਾ ਉਨਾਸੀਵਾਂ ਬਰਥਡੇ ਵੀ ਹੈਗਾ ਆ, ਤੇ ਮਲਟੀ ਮਿਲੀਅਨ ਡਾਲਰ ਜਿਹੜੇ ਆ ਉਹ ਅ, ਉਹਨਾਂ ਨੇ ਸਪੈਂਡ ਕਰਨੇ ਆ ਇਸ ਪਰੇਡ ਦੇ ਉੱਤੇ। ਉਹਨੂੰ ਕਾਊਂਟਰ ਕਰਨ ਦੇ ਲਈ ਇਹ ਜੋ ਨੋ ਕਿੰਗਸ ਡੇ ਕਰਕੇ ਪ੍ਰੋਟੈਸਟ ਆ ਪੂਰੇ ਅਮਰੀਕਾ ਦੇ ਵਿੱਚ ਅ, ਮੈਨੂੰ ਲੱਗਦਾ ਵੀ ਹਜ਼ਾਰਾਂ ਸ਼ਹਿਰਾਂ ਦੇ ਵਿੱਚ ਹੋਣ ਜਾ ਰਿਹਾ।
ਜੀ ਬਿਲਕੁਲ। ਅ, ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਆਪਾਂ ਕਰਦੇ ਹਾਂ ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਲੈ ਕੇ। ਜੀ ਸੱਤ ਦਾ ਆਪਾਂ ਨੂੰ ਪਤਾ ਹੀ ਆ ਵੀ ਉੱਥੇ ਰੌਲਾ ਇਸ ਟਾਈਮ ਚੱਲ ਰਿਹਾ। ਮਾਰਕ ਕਾਰਨੀ ਹੋਣਾ ਦੇ ਦੁਆਰਾ ਮੋਦੀ ਨੂੰ ਅ, ਮ, ਜਿਹੜਾ ਸੱਦਾ ਦਿੱਤੇ ਜਾਣ ਤੋਂ ਬਾਅਦ, ਖਾਸ ਕਰਕੇ ਉਦੋਂ ਜਦੋਂ ਕੈਨੇਡੀਅਨ ਸਿਟੀਜ਼ਨ ਨੂੰ ਕੈਨੇਡੀਅਨ ਧਰਤੀ ਦੇ ਉੱਤੇ ਅ, ਇੰਡੀਅਨ ਏਜੰਟਸ ਦੇ ਦੁਆਰਾ ਮਾਰਿਆ ਗਿਆ, ਉਹਨਾਂ ਦੇ ਹੱਥ ਠੋਕਿਆਂ ਦੇ ਦੁਆਰਾ।